ਸ਼ੇਰਾਂ ਨੂੰ ਘੋਲੀਏ ਜੀਪਾਂ, ਛੇੜ ਕਹਾਣੀ।
ਲਓ ਕਹਿੰਦੇ ਪਹਿਲੀ ਕਬੱਡੀ ਪਹਿਲੇ ਸੈਮੀਫਾਈਨਲ ਮੈਚ ਦੀ ਮੇਰੇ ਪੰਜਾਬੀ ਵੀਰਿਓ। ਇਹਦਾ ਮਕੜੌਨਾ ਪਿੰਡ ਹੈ, ਕਿਰਨੀ ਨਾ ਹੈ। ਕਿਰਨੀ ਮਕੜੌਨੇ ਵਾਲਾ ਇਸ ਮੈਚ ਦੀ ਪਹਿਲੀ ਕਬੱਡੀ ਪਾਉਣ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਔਰ ਕਰੇ ਸੋਢਾ ਸੋਹਣ ਚੱਕ ਸਾਬੂ ਦੀ ਧਰਤੀ ਦਾ ਪਹਿਲਾ ਜੱਫਾ ਲਾ ਕੇ ਮੇਰੇ ਵੀਰੋ।
ਪੀਤੇ ਜੰਡਪੁਰੀਏ ਵੱਲੋਂ 500 ਦਾ ਜੱਫਾ। ਆਓ ਜੰਡਪੁਰੀਏ ਜੱਗੂ ਦਾ ਵੀਰ ਹੈ, ਨੰਬਰਦਾਰ ਦਾ ਪੀਤਾ, ਉਹਦੇ ਵੱਲੋਂ 500 ਦਾ ਜੱਫਾ ਸੋਹਣ ਮੇਰੇ ਵੀਰੋ ਲਾ ਗਿਆ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਕੰਬਾਈਨਾਂ ਦਾ ਜੇਤੂ ਚੱਲਿਆ ਓਏ ਸਵਰਨਿਆ, ਛੇੜ ਕਹਾਣੀ।
ਕਹਿੰਦੇ ਬੂਰੀਆ ਸੀਸਰ ਗਾਉਂ ਕਾ ਮੇਰੇ ਵੀਰੋ। ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਸ਼ਾਹਕੋਟ ਲਾਈਨ ਦੀ ਟੀਮ ਦੇ ਲਈ ਖੇਡਦਾ ਮੇਰੇ ਵੀਰੋ। ਬੂਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਤਿਆਰ ਹੈ ਔਰ ਜਿਹੜੀਆਂ ਟੀਮਾਂ ਸੈਮੀ ਫਾਈਨਲ ਵਿੱਚ ਲੂਜ਼ ਕਰਨਗੀਆਂ, ਹੈਪੀ ਲੋਚਮ ਕਹਿੰਦਾ ਵੀ 15-15 ਹਜ਼ਾਰ ਮੇਰੇ ਵੱਲੋਂ ਹਾਰਨ ਵਾਲੀਆਂ ਟੀਮਾਂ ਲਈ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ। ਹਾਰਨ ਵਾਲੀਆਂ ਟੀਮਾਂ ਲਈ 15-15 ਹਜ਼ਾਰ ਜਿਹੜਾ ਉਹ ਹੈਪੀ ਲੋਚਮ ਵੱਲੋਂ ਦਿੱਤਾ ਜਾਵੇਗਾ। ਨੋਟ ਕਰ ਲਓ ਜੀ, ਧੰਨਵਾਦ। ਲਓ ਸਾਹਮਣੇ ਸੁੱਖੇ ਦੀ ਕਬੱਡੀ। ਸੁੱਖਾ ਇਸ ਸਮੇਂ ਰੇਡ ਪਾਉਣ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਹੈ।
ਆਓ ਕਹਿੰਦੇ ਵੇਖੋ ਤੁਹਾਡੇ ਸਾਹਮਣੇ ਸੁੱਖਾ ਬਨੂੜ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਹਰ ਇੱਕ ਜੱਫਾ ਕਹਿੰਦੇ ਸੋਹਣ ਦਾ 500 ਦਾ ਹਰਪ੍ਰੀਤ ਪੀਤਾ ਜੰਡਪੁਰੀਆ, ਉਹਦੇ ਪਿੰਡੋਂ ਇਹ ਬੱਬਰ ਸ਼ੇਰ।
ਉਧਰ ਧਰਮਜੀਤ ਸੰਧੂ ਤੇ ਨਾਲ ਤਰਨੀ ਲੋਚਨ ਵੱਲੋਂ, ਤਰਨ ਲੋਚਨ ਵੱਲੋਂ ਅਮਰਤ ਛੰਦਾਵਾਲ ਦੇ ਤਿੰਨ ਜੱਫੇ 1100 ਰੁਪਏ ਦੇ ਹੋਣਗੇ ਜੀ। ਲਓ ਸਾਹਮਣੇ ਇਸ ਸਮੇਂ ਕੁਲਵਿੰਦਰ ਧਰਮਪੁਰੇ ਦੀ ਧਰਤੀ ਦਾ ਮੇਰੇ ਵੀ ਉਸ ਸਮੇਂ ਕਬੱਡੀ ਪਾਉਣ ਦੇ ਲਈ ਜਲਵੇੜੇ ਵਾਲਾ ਕਹਿੰਦਾ, ਕੋਈ ਧਰਮਪੁਰੇ ਵਾਲਾ ਕਹਿੰਦਾ। ਇਸ ਸਮੇਂ ਕੁਲਵਿੰਦਰ ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਵਾਸਤੇ ਕਰਦਾ ਹੋਇਆ। ਔਰ ਅਗਲੀ ਰੇਡ ਪਾਉਣ ਦੇ ਲਈ ਗੱਭਰੂ ਆ, ਆਵੇ ਨੌਜਵਾਨ ਸਾਹਮਣੇ ਕਬੱਡੀ ਪਾਵੇ ਗੱਭਰੂਆ। ਆ ਸੁੱਖਿਆ ਪੀ ਪਾਣੀ ਦੀ ਘੁੱਟ ਨੌਜਵਾਨ, ਪਾ ਕਬੱਡੀ ਨੌਜਵਾਨ।
ਸੋ ਵਿੱਕੀ ਸੈਂਪਰੀ ਦੇ ਇਲਾਜ ਲਈ 11,760 ਰੁਪਏ ਸਾਡੇ ਦਰਸ਼ਕਾਂ ਵੱਲੋਂ ਇਕੱਠੇ ਹੋਏ ਆ, ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਹਮਣੇ ਸੁੱਖਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਲੈ ਵੀ ਸੋਹਣ ਜੰਡਪੁਰ ਦੇ ਕੱਪ ਤੋਂ ਆਲਟੋ ਜਿੱਤੀ ਸੀ, ਮਾਣ ਕਰਦਾ ਹੈ। ਆਓ ਕਹਿੰਦੇ ਹਰਪ੍ਰੀਤ ਹੈਪੀ ਜੰਡਪੁਰੀਆ, ਪੀਤਾ ਜੰਡਪੁਰੀਆ ਇੱਕ ਪਾਸੇ ਮੇਰੇ ਵੀਰੋ। ਆਹ ਵੇਖੋ ਕਹਿੰਦੇ Fatehgarh Chhanna ਵਾਲਾ ਅਮਰਤ ਜੱਫਾ ਲਾ ਕੇ ਨੰਬਰ ਆਪਣੀ ਟੀਮ ਲਈ ਜੋੜ ਗਿਆ। ਆਹ ਮੁੰਡੇ ਨੇ ਫੋਰਡ ਜਿੱਤਿਆ ਸੀ ਸੰਧੂਆ 500, ਇਹਦੀ ਰੇਡ ਤੇ ਵੀ ਪੀਤੇ ਜੰਡਪੁਰੀਏ ਵੱਲੋਂ।
ਲਓ ਬੂਰੀਏ ਸੀਸਰਵਾਲ ਦੀ ਪਹਿਲੀ ਕਬੱਡੀ ਕਲੱਬ ਵੱਲੋਂ 2000 ਦੀ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ 'ਚ ਪੈ ਗਈ ਹੈ। ਹਰਪ੍ਰੀਤ ਲੋਚਮ ਕਹਿੰਦਾ ਵੀ 2000 ਦੀਆਂ ਤਿੰਨ ਕਰ ਦਿਓ। ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਵੈਨਕੂਵਰ ਦੇ ਵੱਲੋਂ ਆ ਪਹਿਲੀ ਕਬੱਡੀ ਜਿਹੜੀ 2000 ਦੀ ਬੂਰੀਆ ਸੀਸਰ ਵਾਲਾ ਪਾ ਗਿਆ। ਔਰ ਅਗਲੀ ਰੇਡ ਪਾਉਣ ਦੇ ਲਈ ਕਿਰਨੀ ਆ ਮਕੜੌਨੇ ਵਾਲਾ ਆ ਗਿਆ ਸੰਧੂ।
ਕਿਰਨੀ ਮਕੜੌਨੇ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਪਰਲੇ ਪਾਸੇ ਚਾਰ ਖੜੇ ਨੇ, ਚਾਰਾਂ ਦੇ ਵਿੱਚੋਂ ਮੁਕਾਬਲਾ, ਉਹ ਮੁੰਡਾ ਲਾਹ ਲਾ ਸਿੱਟਦਾ, ਨੰਬਰ ਆਪਣੀ ਟੀਮ ਲਈ ਜੋੜ ਗਿਆ। ਧਰਮਪੁਰੇ ਵਾਲਾ ਕੁਲਵਿੰਦਰ ਹੈ, ਮਾਂ ਖੇਡ ਕਬੱਡੀ ਦਾ ਵੱਡਾ ਮੱਲ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਹਾਂਜੀ, ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਵੈਨਕੂਵਰ ਵੱਲੋਂ ਧਰਮਪੁਰੇ ਵਾਲੇ ਕੁਲਵਿੰਦਰ ਦੀਆਂ ਤਿੰਨ ਕਬੱਡੀਆਂ 2000 ਦੀਆਂ ਮੇਰੇ ਵੀਰੋ। ਆ ਪਹਿਲੀ ਕਬੱਡੀ 2000 ਰੁਪਏ ਦੀ ਧਰਮਪੁਰੇ ਵਾਲਾ ਕੁਲਵਿੰਦਰ ਪਾਉਣ ਦੇ ਲਈ ਵਧਿਆ ਹੋਇਆ ਹੈ। ਇਹ ਆਰਨੇ ਦਾ ਚਹੇਤਾ ਹੈ, ਇਹ ਰਜਿੰਦਰ ਮੈਸਮਪੁਰੀ ਦਾ ਚਹੇਤਾ, ਡਾਕਟਰ ਸੁਰਿੰਦਰਪਾਲ ਸਿੰਘ ਪੁਰੀ ਵਾਲੇ ਧੂਰੀ ਵਾਲਿਆਂ ਦਾ ਆ ਚਹੇਤਾ ਕੁਲਵਿੰਦਰ ਮੇਰੇ ਵੀਰੋ, ਨੰਬਰ ਦੀ ਪਹਿਲਾ ਸ਼ਾਨਦਾਰ ਵਾਧਾ ਕਰਦਾ ਹੋਇਆ। ਸਾਹਮਣੇ ਸੁੱਖਾ ਆ ਗਿਆ ਸੰਧੂਆ।
ਸਾਹਮਣੇ ਸੁੱਖਾ ਕਹਿੰਦੇ ਕਬੱਡੀ ਪਾਉਣ ਦੇ ਲਈ ਬਨੂੜ ਵਾਲਾ ਅੱਗੇ ਵੱਲ ਵਧਦਾ ਹੋਇਆ। ਅਲਟੋ ਦਾ ਜੇਤੂ ਹੈ ਰੁੜਕੀ ਵਾਲਾ ਸੋਹਣ ਮੇਰੇ ਵੀਰੋ, ਚੱਕ ਸਾਬੂ ਵਾਲਾ ਕਹਿੰਦੀ ਹੈ ਦੁਨੀਆ, ਕਦੇ ਰੁੜਕੀ ਵਾਲਾ ਕਹਿੰਦੀ ਹੈ, ਕਦੇ ਛੋਟਾ ਸੋਹਣ ਕਹਿੰਦੀ ਹੈ। ਅੱਜ ਪੀਤੇ ਦਾ ਚਹੇਤਾ ਇੱਕ ਕੰਨੀ ਦੇ ਪਰ ਮੁਕਾਬਲਾ, ਪੈਰ ਬਾਰਡਰੋਂ ਪਾਰ ਹੋਣ ਦੇ ਇਸ਼ਾਰੇ, ਨੰਬਰ ਜਿਹੜਾ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਆਹ ਮੁੰਡੇ ਨੇ ਜੰਡਪੁਰ ਤੋਂ ਫੋਰਡ ਵੀ ਜਿੱਤਿਆ, ਇਹ ਮੁੰਡੇ ਨੇ ਜੰਡਪੁਰ ਤੋਂ ਅਲਟੋ ਵੀ ਜਿੱਤੀ। ਇਹ ਤੁਹਾਡੇ ਸਾਹਮਣੇ ਬੂਰੀਆ ਸੀਸਰ ਵਾਲਾ ਕੌਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ
ਇਹਨੇ ਹੋਇਆ। ਸੰਧੂਆ ਇੰਗਲੈਂਡ ਵਿੱਚ ਵੀ ਬੱਲੇ ਬੱਲੇ ਕਰਵਾਈ ਹੋਈ ਆ। ਇਹਦੀਆਂ ਹੁਣ ਤੋਂ ਜਿਹੜੀਆਂ ਦੋ ਕਬੱਡੀਆਂ ਰਹਿੰਦੀਆਂ ਨੇ, ਧਰਮਜੀਤ ਸੰਧੂ ਤੇ ਨਾਲ ਤਰਨੀ ਮੁੰਡੀ ਵੱਲੋਂ 1100 ਲੱਗ ਲੱਗ ਗਿਆ। ਹੁਣ 3200 ਦੀ ਇੱਕ ਰਹਿ ਗਈ ਆ ਮੇਰੇ ਵੀਰੋ, 3200 ਦੀ ਇੱਕ ਬਾਕੀ ਰਹਿ ਗਈ ਹੈ। ਬੂਰੀਆ ਸੀਸਰ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ। ਔਰ ਅਗਲੀ ਰੇਡ।
ਹੈਲੋ, ਜੰਡਪੁਰੀਏ ਜੱਗੂ ਨੇ ਨੰਬਰਦਾਰ ਨੇ ਐਲਾਨ ਕਰਵਾਤਾ, ਜਿਹੜਾ ਕੁਲਵਿੰਦਰ ਨੂੰ ਜੱਫਾ ਲਾਊ ਜਾਂ ਭੂਰੀਏ ਸੀਸਰ ਨੂੰ ਜੱਫਾ ਲਾਊ, 1000 ਰੁਪਈਆ ਮਿਲੂਗਾ ਬਨੂੜ ਵਾਲੇ ਜਾਫੀ ਨੂੰ।
ਹਾਂਜੀ, ਉਧਰ ਹੈਪੀ ਲੋਚੇ ਵੱਲੋਂ ਐਲਾਨ, ਜਿਹੜੀ ਵੈਨਕੂਵਰ ਦੀ ਖੇਡ ਕਲੱਬ ਦਾ ਜੱਫਾ ਕੋਈ ਵੀ ਲੱਗੇਗਾ, 1000 ਹਰ ਇੱਕ ਜੱਫੇ ਦਾ ਦਿੱਤਾ ਜਾਊਗਾ ਜੀ। ਜਿੰਨੇ ਵੀ ਹੁਣ ਜੱਫੇ ਲੱਗਣਗੇ ਇੱਧਰੋਂ Fatehgarh Chhanna ਵਾਲੇ ਵੈਨਕੂਵਰ ਕਲੱਬ ਵੱਲੋਂ ਹਰ ਇੱਕ ਜੱਫੇ ਦਾ 1000 ਦਿੱਤਾ ਜਾਊ। ਲਓ ਸਾਹਮਣੇ ਕੁਲਵਿੰਦਰ ਸਮੇਤ ਧਰਮਪੁਰੇ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ। ਆਓ ਵੇਖਾਂਗੇ, ਬਿੱਲਾ ਆਇਆ ਮੇਰੇ ਵੀਰੋ ਬਨੂੜ ਦੀ ਧਰਤੀ ਦਾ। ਕਹਿੰਦੇ ਚੈੜੀਆਂ ਦੇ ਕੱਪ ਤੇ ਐਲਾਨ ਹੋਇਆ ਕਿ ਮੁੰਡਾ ਯੂਰਪ ਦੀ ਧਰਤੀ ਤੇ ਖੇਡੇਗਾ। ਆਓ ਸਾਹਮਣੇ ਬਿੱਲਾ ਕੋਸ਼ਿਸ਼ ਕਰਦਾ ਹੈ ਤੇ ਨੰਬਰ ਇਸ ਸਮੇਂ ਧਰਮਪੁਰੇ ਵਾਲਾ ਕੁਲਵਿੰਦਰ 2000 ਵਾਲੀ ਦੂਜੀ ਕਬੱਡੀ ਪਾ ਕੇ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ ਹੋਇਆ ਹੈ। ਔਰ ਅਗਲੀ ਰੇਡ ਆਹ ਸੁੱਖੇ ਦੀ ਪੈ ਗਈ ਹੈ।
ਸਾਹਮਣੇ ਸੁੱਖਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ।
ਇੱਕ ਪਾਸੇ ਕਹਿੰਦੇ ਅੰਮ੍ਰਿਤ Fatehgarh Chhanna ਦੀ ਧਰਤੀ ਦਾ ਮਾਂ ਖੇਡ ਕਬੱਡੀ ਦਾ ਵੱਡਾ ਮੱਲ ਹੈ, ਜਿਹੜੀ ਧਰਤੀ ਦਾ ਪਾਲੀ ਅਮਰੀਕਾ ਵੱਸਦਾ ਹੈ, ਪਰ ਦੂਜੇ ਪਾਸੇ ਸੋਹਣ ਚੱਕ ਸਾਬੂ ਵਾਲਾ। ਡਬਲ ਟੱਚ ਦਾ ਇਸ਼ਾਰਾ, ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਸੀਸਰ ਵਾਲਾ ਭੂਰੀਆ ਕੌਡੀ ਪਾਉਣ ਦੇ ਲਈ ਅੱਗੇ ਵੱਲ। ਬਿੱਲਿਆ ਛੇੜ ਓਏ ਮੁੰਡੇ ਨੂੰ, ਜੇ ਚੜ੍ਹਤ ਹੋਰ ਕਰਨੀ ਹੈ ਬਨੂੜ ਵਾਲਿਓ, ਇਹਨੂੰ ਫੜ ਕੇ ਦਿਖਾਓ ਏ, ਇਹਨੂੰ ਫੜ ਕੇ ਦਿਖਾਓ। ਸਾਹਮਣੇ ਵੇਖਾਂਗੇ ਪਾਈ ਹੋਈ ਕਬੱਡੀ ਤੇ ਦੂਜੇ ਪਾਸੇ ਮੁੰਡਾ ਪੁੱਠੀਆਂ ਮਾਰਦਾ ਹੈ। ਆਓ ਮੁੰਡਾ ਪੁੱਠੀਆਂ ਮਾਰਦਾ ਹੈ। ਬੱਲੇ ਬੱਲੇ ਹੋ ਗਈ ਮਿੱਤਰੋ। ਮੈਂ ਆਖਿਆ ਇਹਨੂੰ ਫੜ ਕੇ ਦਿਖਾਓ ਸੰਧੂਆ, ਨਾਂ ਦੱਸੀਂ ਮੁੰਡੇ ਦਾ ਪੁੱਛ ਕੇ।
3300 ਰੁਪਇਆ ਲੱਗਿਆ ਸੀ ਆ ਕਬੱਡੀ ਤੇ, ਆ ਸੌਰੀ 3200 ਰੁਪਏ ਦਾ ਜੱਫਾ ਲਾਇਆ।
ਇਹ ਨਿਰਮਲ ਹੈ, ਨਿਰਮਲ। ਇਹ ਨਿਰਮਲ ਹੈ ਤੇ 1000 ਰੁਪਇਆ ਨਿਰਮਲ ਦੇ ਜੱਫੇ ਤੇ।
ਨਿਰਮਲ, ਨਿਰਮਲ।
ਹੈਲੋ, 1000 ਰੁਪਇਆ ਜੱਗੂ ਨੰਬਰਦਾਰ ਜੰਡਪੁਰੀਆ। ਲੈ ਵੀ ਰੇਸ ਫੜਾਇਆ।
1100 ਧਰਮਜੀਤ ਸੰਧੂ ਤੇ ਤਰਨੀ ਮੁੰਡੀ ਵੱਲੋਂ ਤੇ 2000 ਹੈਪੀ ਲੋਚਨਾ ਦੀ ਖੇਡ ਕਲੱਬ ਵੱਲੋਂ ਹੈ। ਲਓ ਸਾਹਮਣੇ ਉਧਰ ਦੇਖੋ, ਇਸ ਸਮੇਂ 1000 ਵਾਲਾ ਜੱਫਾ। ਵਾਹ ਓਏ ਗੱਭਰੂਆ, ਇਹ ਦਰਸੀ ਹੈ Fatehgarh Chhanna ਵਾਲਾ। ਪਰ ਨੰਬਰ ਕਿੱਧਰ ਆ ਜੀ ਦੱਸੋ?
ਆ ਰੇਡਰ ਦੇ ਕਬਜ਼ੇ ਦੇ ਵਿੱਚ ਹੈ। ਧਰਮਪੁਰੇ ਵਾਲਾ ਕੁਲਵਿੰਦਰ ਕਬੱਡੀ ਪਾਉਣ ਦੇ ਲਈ। ਬਿੱਲਿਆ ਛੇੜ ਓਏ ਮੁੰਡੇ ਨੂੰ ਬਿੱਲਿਆ, ਤੇਰੀ ਯੂਰਪ ਦੀ ਧਰਤੀ ਤੇ ਗੱਲ ਹੋਈ ਹੈ। ਯੂਰਪ ਵਾਲੇ ਪ੍ਰਮੋਟਰਾਂ ਨੇ ਮੰਗ ਕੀਤੀ ਹੈ ਕਿ ਮੁੰਡਾ ਸਾਡੇ ਖੇਡਣਾ ਚਾਹੀਦਾ ਹੈ। ਪਰਲੇ ਪਾਸੇ ਬਿੱਲਾ ਤੇ ਉਰਲੇ ਪਾਸੇ ਹੈਪੀ। ਤੇ ਹੁਣ ਵੇਖਾਂਗੇ ਮਾਂ ਖੇਡ ਕਬੱਡੀ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ ਹੈ। ਇਹ ਬਿੱਲਾ, ਆਓ ਬੱਲੇ ਬੱਲੇ ਹੋ ਗਈ ਮਿੱਤਰੋ, ਪਰ ਨੰਬਰ ਕੁਲਵਿੰਦਰ ਧਰਮਪੁਰੇ ਵਾਲਾ ਆਪਣੀ ਟੀਮ ਲਈ ਜੋੜਦਾ ਹੋਇਆ।
2000 ਵਾਲੀ ਤੀਜੀ ਪਾ ਗਿਆ ਮੇਰੇ ਵੀਰੋ। ਜਿਹੜਾ ਹੋਲਡ ਨੰਬਰ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ। ਨੋਟ ਕਰ ਲਓ ਜੀ, ਹੋਲਡ ਵਾਲਾ ਨੰਬਰ ਸੀਗਾ ਉਹ ਰੇਡਰ ਨੂੰ ਦਿੱਤਾ ਗਿਆ ਹੈ। ਗਲੇਡੀਏਟਰ ਸੰਦੀਪ ਨੰਗਲ ਅੰਬੀਆਂ ਕਲੱਬ ਵੱਲੋਂ Fatehgarh Chhanna ਦੀ ਧਰਤੀ ਦਾ ਜਿਹੜਾ ਮਰਜ਼ੀ ਜਾਫੀ ਜੱਫਾ ਲਾਵੇ, 1000 ਰੁਪਇਆ ਮੇਰੇ ਵੀਰੋ ਹਰ ਇੱਕ ਜੱਫੇ ਦਾ ਦਿੱਤਾ ਜਾਵੇਗਾ। ਆਓ ਸਾਹਮਣੇ ਸੁੱਖਾ ਬਨੂੜ ਵਾਲਾ ਨੰਬਰ ਦਾ ਸ਼ਾਨਦਾਰ ਵਾਧਾ ਕਰਦਾ। 2000 ਜੀ, ਹਰ ਇੱਕ ਜੱਫੇ ਦਾ 2000 ਕਰ ਦਿੱਤਾ ਗਿਆ ਹੈ ਹੈਪੀ ਲੋਚਨ ਵੱਲੋਂ। ਆ ਚੱਲਿਆ ਸੀਸਰ ਵਾਲਾ ਬੂਰੀਆ ਮੇਰੇ ਵੀਰੋ।
ਸਾਹਮਣੇ ਸੀਸਰ ਵਾਲਾ ਬੂਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧ ਚੁੱਕੇ ਹੈ। ਚਾਰ ਨੇ ਬਨੂੜ ਵਾਲੇ, ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ? ਇੱਕ ਪਾਸੇ ਹੈਪੀ ਲੱਗਿਆ ਹੋਇਆ ਹੈ ਤੇ ਨਾਲ ਕਹਿੰਦੇ ਬਿੱਲਾ ਲੱਗਿਆ ਹੋਇਆ ਹੈ। ਆਓ ਵੇਖਾਂਗੇ ਕਿੱਦਾਂ ਦੀ ਗੱਲ ਹੋਣੀ ਹੈ, ਸਮਾਂ ਦੱਸੂਗਾ। ਕੰਬਾਈਨਾਂ ਦਾ ਜੇਤੂ, ਆਲਟੋਆਂ ਦਾ ਜੇਤੂ, ਫੋਰਡਾਂ ਦਾ ਜੇਤੂ, ਆਓ ਹਰਿਆਣੇ ਵਾਲਾ ਬੱਬਰ ਸ਼ੇਰ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਮਲਕੀਤ ਨੇ ਜੱਫਾ, ਆਓ ਠੋਕਦਾ ਦੂਜਾ। ਲੈ ਵੀ ਜੱਗੂ ਆਓ, ਆਓ ਨੰਬਰਦਾਰਾ ਕੱਢ ਲਾ 1000 ਰੁਪਇਆ। ਆਓ ਜੱਫਾ ਦੂਜਾ ਮਲਕੀਤ ਨੇ ਠੋਕਤਾ।
ਆਓ ਸਿਰਾ ਲਾਤਾ ਉਹ ਗੱਭਰੂ ਨੇ, ਸਿਰਾ ਲਾਤਾ, ਇੱਕ ਚੋਟੀ ਦਾ ਮੱਲ ਫੜਿਆ ਮੁੰਡਾ ਕਹਿੰਦੇ ਬੂਰੀਆ ਇੰਗਲੈਂਡ ਦੇ ਸੀਜ਼ਨ ਦਾ ਵੀ ਬੈਸਟ ਰਿਹਾ। ਆਓ ਕੰਬਾਈਨਾਂ ਦਾ ਜੇਤੂ ਅੱਜ ਫੜ ਲਿਆ ਗੱਭਰੂਆਂ ਨੇ। ਇੱਧਰ ਦੇਖੋ ਹੁਣ ਅਮਰਤਾ Fatehgarh Chhanna ਵਾਲਾ, ਆ ਮੁੰਡੇ ਨੇ ਕਹਿੰਦੇ ਕੈਨੇਡਾ 'ਚ ਬਹੁਤ ਧੱਕ ਪਾਈ ਹੈ। ਅੱਜ ਦੇਖਦੇ ਆ ਸੈੱਲ ਦੇ ਵਿੱਚ ਆਓ ਕਹਿੰਦੇ ਸੁੱਖਾ ਮੇਰੇ ਵੀਰੋ, ਬਨੂੜ ਵਾਲਾ ਸਿਰਾ ਲਾਉਂਦਾ ਹੋਇਆ, ਬਨੂੜ ਵਾਲਾ ਸੁੱਖਾ ਐਨ ਸਿਰਾ ਕਰਾਉਂਦਾ ਹੋਇਆ। ਆ ਜਲਵੇੜੇ ਵਾਲਾ ਚੱਲਿਆ ਉਹ ਸੰਧੂਆ।
ਤੇ ਆ ਜਲਵੇੜੇ ਵਾਲਾ ਚੱਲਿਆ ਤੇ ਇਧਰੋਂ ਜੰਡਪੁਰੀਏ ਜੱਗੂ ਨੰਬਰਦਾਰ ਨੇ, ਆਓ ਕਹਿੰਦੇ ਨਿਰਮਲ ਦੇ ਲਈ ਵਿਸ਼ੇਸ਼ ਤੌਰ ਤੇ ਆਓ 1000 ਪਾਉਂਡ ਦਾ ਕਰ ਦਿੱਤਾ, 1000 ਪਾਉਂਡ ਦਾ। ਤੇ ਮੁੰਡਾ ਪੁੱਠੀਆਂ ਪਾਉਂਦਾ ਬੇਈਮਾਨਾਂ ਹੀ ਰੀਸਾਂ। ਨੰਬਰ ਰੇਡਰ ਦੇ ਕਬਜ਼ੇ ਦੇ ਵਿੱਚ ਹੈ, ਆਓ ਕਹਿੰਦੇ ਕੁਲਵਿੰਦਰ ਦੇ ਕਬਜ਼ੇ ਦੇ ਵਿੱਚ ਹੈ। ਚੱਲ ਗੱਭਰੂਆ ਪਾ ਕਬੱਡੀ। ਕਿਰਨੀ ਕਹਿੰਦੇ ਕੌਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ। ਅਮਰਤਾ, ਤੈਨੂੰ ਬੜੇ ਮਾਣ ਨਾਲ ਬਣਾਇਆ ਹਰਪ੍ਰੀਤ ਲੋਚਮੁਰਾ ਨੇ, ਤੈਨੂੰ ਬੜੇ ਮਾਣ ਨਾਲ ਸੰਦੀਪ ਸੰਧੂ ਗਲੇਡੀਏਟਰ ਕਬੱਡੀ ਕਲੱਬ ਵੈਨਕੂਵਰ ਵਾਲਿਆਂ ਨੇ ਭੇਜਿਆ। ਆਓ ਵੇਖਾਂਗੇ ਸਾਹਮਣੇ ਸੋਹਣ ਵਰਗੇ, ਸਾਹਮਣੇ ਚਾਰਾਂ ਦੇ ਵਿੱਚੋਂ ਮੁਕਾਬਲਾ ਕਿਹਦੇ ਨਾਲ ਕਿਵੇਂ ਕਿਦਾਂ ਦਾ ਹੋਣਾ, ਸਮਾਂ ਦੱਸੂਗਾ। ਪਾਈ ਹੋਈ ਕਿਰਨੀ ਦੀ ਕਬੱਡੀ ਤੇ ਦੂਜੇ ਪਾਸੇ ਜੱਫਾ ਜਾਂ ਰੇਡਰ ਭੱਜੂ। ਆਓ ਕਿਰਨੀ ਨੰਬਰ ਆਪਣੀ ਟੀਮ ਲਈ ਜੋੜ ਗਿਆ।
ਯਾਰ ਵਾਧੂ ਆ ਜਿਹੜੇ, ਕਿਰਪਾ ਕਰਕੇ ਤੁਸੀਂ ਤਾਂ ਸਾਈਡ ਤੇ ਹੋ ਜਾਓ, ਫਿਰ ਕਹੇਗੇ ਸੱਟ ਲੱਗੀ। ਯਾਰ ਕੀ ਫਾਇਦਾ ਇਹਨਾਂ ਗੱਲਾਂ ਦਾ? ਹੈਪੀ ਬਾਈ, ਆ ਜਿਹੜੇ ਜਿਨ੍ਹਾਂ ਦਾ ਕੰਮ ਨਹੀਂ, ਗਰਾਊਂਡ ਤੋਂ ਬਾਹਰ ਕਰੋ ਯਾਰ ਭਰਾ ਬਣ ਕੇ। ਲਓ ਸਾਹਮਣੇ ਸਮੇਂ ਧਰਮਪੁਰੇ ਦੀ ਧਰਤੀ ਦਾ ਕੁਲਵਿੰਦਰ ਮੇਰੇ ਵੀਰੋ ਰੇਡ ਪਾਉਣ ਦੇ ਲਈ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਤਿਆਰ ਹੈ ਹਰਜੀਤ ਵਰਗੇ, ਬਿੱਲਾ ਕਰੇ ਬਨੂੜ ਦੀ ਧਰਤੀ ਦਾ, ਨਾਲ ਨਿਰਮਲ ਹੈ ਤੇ ਦੌਣ ਕਲਾਂ ਦੀ ਧਰਤੀ ਦਾ ਹੈਪੀ ਮੇਰੇ ਮਿੱਤਰੋ। ਐਨ ਚੋਟੀ ਦੇ ਚਾਰ ਜਾਫੀ, ਹੁਣ ਦੇਖਾਂਗੇ ਕੌਣ ਬੱਲੇ ਬੱਲੇ ਕਰਵਾਊ, ਲਾ ਜੱਫਾ ਜਾਂ ਧਰਮਪੁਰੀਆ ਭੱਜੂ। ਮੇਰੇ ਵੀਰੋ, ਬਹੁਤ ਵੱਡਾ ਤਜਰਬਾ ਹੋ ਗਿਆ ਕਿਉਂਕਿ ਕੈਨੇਡਾ 2 ਸਾਲ ਖੇਡ ਆਇਆ ਗੱਭਰੂ, ਐਨ ਵੱਡਾ ਤਜਰਬਾ ਹੋ ਗਿਆ। ਨੰਬਰ ਕੁਲਵਿੰਦਰ ਦੇ ਹਿੱਸੇ ਜੁੜਦਾ ਹੋਇਆ। ਔਰ ਅਗਲੀ ਰੇਡ ਪਾਉਣ ਲਈ ਸੁੱਖਾ ਬਨੂੜ ਵਾਲਾ, ਆਓ ਫੇਰ ਵਧ ਗਿਆ ਸੰਧੂਆ।
ਤੇ ਸੁੱਖਾ ਬਨੂੜ ਵਾਲਾ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ। ਅੱਜ ਦੁੱਲੇ ਦੀ ਸੁੱਖਿਆ ਘਾਟ ਰੜਕਦੀ ਹੈ। ਜਦੋਂ ਤੇਰੇ ਨਾਲ ਦੁੱਲਾ ਕੌਡੀਆਂ ਪਾਉਂਦਾ ਹੁੰਦਾ ਨਾ, ਤਾਂ ਫੇਰ ਵੱਖਰੀ ਜਿਹੀ ਗੱਲ ਹੁੰਦੀ ਹੈ। ਅੱਜ ਦੁੱਲਾ ਹੋਰ ਟੀਮ 'ਚ ਖੇਡਦਾ, ਆਓ ਮੁਕਾਬਲਾ ਸਖਤ ਹੈ ਤੇ ਨੰਬਰ Fatehgarh Chhanna ਦੀ ਟੀਮ ਦੇ ਕਬਜ਼ੇ ਦੇ ਵਿੱਚ ਹੈ। ਭੂਰੀਆ ਸੀਸਰ ਵਾਲਾ ਕੌਡੀ ਪਾਉਣ ਦੇ ਲਈ ਫੇਰ ਅੱਗੇ ਵੱਲ ਵਧਦਾ ਹੋਇਆ। ਕਰਨ ਮੁੰਡੀ ਤੇ ਕਹਿੰਦੇ ਹਰਪ੍ਰੀਤ ਲੋਚਮ ਦੇ ਸੱਦੇ ਤੇ ਬੱਬਰ ਸ਼ੇਰ ਇਹ ਧਰਤੀ ਤੇ ਖੇਡਣ ਆਇਆ ਹੈ। ਤੇ ਦੂਜੇ ਪਾਸੇ ਬਨੂੜ ਵਾਲੇ ਸਲਾਹਾਂ ਕਰਦੇ ਨੇ ਕਿ ਆਹ ਮੁੰਡੇ ਨੂੰ ਕਿਵੇਂ ਫੜੀਏ, ਕਿੱਥੋਂ ਫੜੀਏ। ਪਰਲੇ ਪਾਸੇ ਬਿੱਲਾ ਟੇਢਾ ਟੇਢਾ ਵੇਖਦਾ ਹੈ, ਨਿਰਮਲ ਵਰਗੇ ਖੜੇ ਐ, ਮਲਕੀਤ ਵਰਗੇ ਖੜੇ ਐ। ਔਰ ਸਿੱਧਾ ਟੱਚ ਮਾਰ ਕੇ ਪੂਰੀਆ ਹਵਾ ਹਵਾਈ ਹੁੰਦਾ ਹੋਇਆ ਅੰਧੇ ਦੂਰ ਸਮਾਂ ਬੀਤਦਾ ਹੋਇਆ। ਨੰਬਰ ਪੂਰੀਆ ਸੀਸਰ ਆਪਣੀ ਟੀਮ ਲਈ ਜੋੜ ਗਿਆ ਹੈ।
ਵਾਹ ਓਏ ਬੂਰੀਆ, ਇਹ ਹੈ ਸੀਸਰ ਗਾਉਂ ਵਾਲਾ ਬੂਰੀਆ, ਨੰਬਰ ਦਾ ਸ਼ਾਨਦਾਰ ਵਾਧਾ ਆਪਣੀ ਟੀਮ ਦੇ ਹਿੱਸੇ ਵਿੱਚ ਕਰਦਾ ਹੋਇਆ। ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਮਕੜੌਨੇ ਦੀ ਧਰਤੀ ਦਾ ਕਿਰਨੀ ਮੇਰੇ ਵੀਰੋ ਇਸ ਸਮੇਂ ਖੇਡ ਮੈਦਾਨ 'ਚ ਵਧਿਆ ਹੋਇਆ ਹੈ। ਚਾਰ ਜਾਫੀ ਹੈ ਅਮਰਤ Fatehgarh Chhanna ਦੀ ਧਰਤੀ ਦਾ, ਨਾਲ ਦਰਸ਼ੀ ਹੈ, ਨਾਲ ਲੱਕੀ ਹੈ, ਆਹ ਦਰਸ਼ੀ ਹੈ ਮੇਰੇ ਵੀਰੋ। ਇਹ ਵੀ ਲੰਮੇ ਸਮੇਂ ਤੋਂ ਇਹਨਾਂ ਗਰਾਊਂਡਾਂ 'ਚ ਬੱਲੇ ਬੱਲੇ ਕਰਵਾ ਰਿਹਾ ਹੈ, ਪਰ ਮਕੜੌਨੇ ਵਾਲਾ ਜੈਨ ਟੌਪ ਟੌਪ ਦੀ ਹੈ। ਆਓ ਸਾਰੇ ਮੈਚਾਂ 'ਚ ਪਾ ਗਿਆ ਮੁੰਡਾ, ਸਿਰਾ ਲਾ ਗਿਆ। ਔਰ ਅਗਲੀ ਰੇਡ ਧਰਮਪੁਰਾ ਜਲਵੇੜੇ ਵਾਲਾ ਕੁਲਵਿੰਦਰ ਵਧਿਆ ਹੋਇਆ ਮੇਰੇ ਵੀਰੋ।
ਤੇ ਕੋਈ ਜਲਵੇੜੇ ਵਾਲਾ ਕਹਿੰਦਾ ਤੇ ਕੋਈ ਧਰਮਪੁਰੇ ਵਾਲਾ ਕਹਿੰਦਾ। ਮਾਂ ਖੇਡ ਕਬੱਡੀ ਦਾ ਵੱਡਾ ਮੱਲ ਹੈ, ਆਰਨੇ ਦਾ ਯਾਰ ਹੈ, ਕੌਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਪਰ ਦੂਜੇ ਪਾਸੇ ਆਹ ਬਿੱਲਾ ਹੈ, ਮਾਂ ਖੇਡ ਕਬੱਡੀ ਦਾ ਜ਼ਾਲਮ ਜਾਫੀ ਹੈ, ਐਵੇਂ ਨਹੀਂ ਯੂਰਪ ਵਾਲਿਆਂ ਨੇ ਪਸੰਦ ਕਰਿਆ। ਇਹ ਬਨੂੜ ਵਾਲਾ ਬਿੱਲਾ ਹੈ। ਹਰਪ੍ਰੀਤ ਲੋਚਮ, ਆਹ ਦੇਖ ਮੁੰਡੇ ਕਲਟੀਆਂ ਖਵਾਈ ਜਾਂਦੇ ਐ, ਕਲਟੀਆਂ ਖਵਾਈ ਜਾਂਦੇ ਐ। ਨੰਬਰ ਜਿਹੜਾ ਬਿੱਲੇ ਦੇ ਕਬਜ਼ੇ ਦੇ ਵਿੱਚ ਆ, ਬਨੂੜ ਵਾਲਾ ਆਪਣੀ ਟੀਮ ਲਈ ਜੋੜ ਗਿਆ 1000 ਰੁਪਇਆ। ਜੱਗੂ ਸਾਡਾ ਜੰਡਪੁਰੀਆ ਉਹਦੇ ਵੱਲੋਂ ਮੇਰੇ ਵੀਰੋ, ਨੰਬਰਦਾਰ ਵੱਲੋਂ, ਹਰਪ੍ਰੀਤ ਹੈਪੀ ਲੋਚਮ ਵੱਲੋਂ ਵੱਡੇ ਮਾਣ ਇਸ ਨੌਜਵਾਨ ਲਈ। ਕਿਰਨੀ ਮਕੜੌਲੇ ਵਾਲਾ
ਆਓ ਕਿਰਨੀ ਮਕੜੌਨੇ ਵਾਲਾ ਆ ਗਿਆ, 5000 ਦਾ ਜੱਫਾ ਏ। ਉਹ ਚੱਕ ਸਾਬੂ ਵਾਲਿਆ, Fatehgarh Chhanna ਵਾਲੇ ਅਮਰਤ ਹੈਪੀ ਲੋਚਮ ਕਹਿੰਦਾ 5000 ਦੇ ਹੂੰ ਜੇ ਜੱਫਾ ਲੱਗ ਗਿਆ, ਪਰ ਡਬਲ ਟੱਚ ਮੇਰੇ ਵੀਰੋ, ਆ ਕੁਝ ਵੀ ਹੋ ਸਕਦਾ ਮੈਨੂੰ ਲੱਗਦਾ। ਅਮਨ ਨੇ ਹੱਥ ਜੇ ਖੜੇ ਕਰਤੇ।
ਇਹ ਤਾਂ ਉਹੀ ਗੱਲ ਹੋ ਗਈ, ਇਹ ਬਨੂੜ ਵਾਲੇ ਵੱਡਿਆਂ ਵੱਡਿਆਂ ਨੂੰ ਘਰੇ ਤੋਰ ਦਿੰਦੇ ਆ। ਇਹ ਹਰਪ੍ਰੀਤ ਲੋਚਮ ਕਹਿੰਦਾ ਸੀ ਸਵੇਰੇ, ਕਹਿੰਦਾ ਕਿ ਸੰਧੂਆ ਬਨੂੜ ਦੀ ਟੀਮ ਮੈਨੂੰ ਬਹੁਤ ਪਸੰਦ ਹੈ, ਪਰ ਹਾਲੇ ਤਾਂ ਦੁੱਲਾ ਨਹੀਂ ਇਹਨਾਂ 'ਚ ਖੇਡਿਆ। ਜੇ ਦੁੱਲਾ ਹੁੰਦਾ ਤਾਂ ਫਿਰ ਗੱਲ ਹੋਰ ਵੱਖਰੀ ਹੋਣੀ ਸੀ ਸੰਧੂਆ।
ਲਓ ਜੀ, ਨੰਬਰ ਨੋਟ ਕਰੋ, Fatehgarh Chhanna ਦੀ ਟੀਮ ਦੇ ਨੰਬਰ ਨੇ 13 ਤੇ ਬਨੂੜ ਦੇ 14.5। 13 ਤੇ 14.5 ਮੇਰੇ ਵੀਰੋ, ਬਨੂੜ ਫਾਈਨਲ ਤੇ ਪੁੱਜ ਗਈ ਹੈ।
13 ਤੇ 14.5। ਆ ਰੱਤਾ ਥੇ ਦੀ ਟੀਮ ਗਰਾਊਂਡ ਦੇ ਵਿੱਚ ਆਵੇ, ਧਨੌਰੀ ਦੀ ਟੀਮ ਜਿਹੜੀ।